ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਕੁਦਰਤ ਦੀ ਆਫਤ ਆਈ ਹੋਈ ਹੈ, ਹੜ੍ਹ ਆਏ, ਚਾਰੇ ਪਾਸੇ ਪਾਣੀ ਪਾਣੀ ਹੋਇਆ ਪਿਆ ਹੈ ਤੇ ਲੋਕਾਂ ਦੇ ਘਰ ਜਿਹੜੇ ਆ ਉਹ ਪਾਣੀ ਵਿੱਚ ਵਹਿ ਗਏ ਨੇ। ਲੋਕਾਂ ਨੇ ਪੁੱਤਾਂ ਵਾਂਗੂ ਜਿਹੜੀ ਫਸਲ ਪਾਲੀ ਸੀ, ਝੋਨਾ ਜਿਸ ਤਰ੍ਹਾਂ ਸਾਰਿਆਂ ਨੇ ਅੱਜ ਬੀਜਿਆ ਸੀ, ਅੱਜ ਜਿਹੜੇ ਹੁਣ ਚੱਲ ਰਿਹਾ ਹੈ ਮੌਸਮ, ਉਹ ਵੀ ਸਾਰਾ ਉਹਨਾਂ ਦਾ ਪਾਣੀ ਦੇ ਵਿੱਚ ਵਹਿ ਗਿਆ।
ਸਾਡੇ ਭੈਣ ਭਰਾਵਾਂ ਦੇ ਸਾਰੇ ਪਸ਼ੂ ਜਿਹੜੇ ਆ, ਉਹ ਮੱਝਾਂ ਕਿਸ ਤਰ੍ਹਾਂ ਪਾਣੀ ਦੇ ਵਿੱਚ ਵਹਿ ਰਹੀਆਂ, ਉਹ ਵੀਡੀਓ ਜਿਹੜੀਆਂ ਸਾਡੇ ਕੋਲੋਂ ਦੇਖੀਆਂ ਨਹੀਂ ਜਾਂਦੀਆਂ। ਸੋ ਇਹ ਕੁਦਰਤ ਦੀ ਆਫਤ ਦੇ ਨਾਲ ਨਾਲ ਇੱਕ ਪਰਿਵਾਰਿਕ ਸਾਂਝ ਬਹੁਤ ਜ਼ਿਆਦਾ ਸਾਡੇ ਭੈਣ ਭਰਾਵਾਂ ਦੀ ਵਧ ਗਈ, ਜੋ ਕਿਸੇ ਨੇ ਵੀ ਮਤਲਬ ਵੈਰ ਵਿਰੋਧ ਜਿਹੜਾ ਵਾ ਉਹਨੂੰ ਮੱਦੇਨਜ਼ਰ ਬਿਲਕੁਲ ਨਹੀਂ ਕੀਤਾ। ਸਾਰੇ ਭੈਣ ਭਰਾਵਾਂ ਨੇ ਮੋਢੇ ਦੇ ਨਾਲ ਮੋਢਾ ਜੋੜ ਕੇ ਇੱਕ ਦੂਜੇ ਦਾ ਸਾਥ ਦੇ ਰਹੇ ਆ। ਸਾਡੀਆਂ ਸੰਸਥਾਵਾਂ ਅੱਗੇ ਆ ਰਹੀਆਂ ਨੇ, ਸਾਡੇ NRI ਵੀਰ ਭਰਾ ਜਿਹੜੇ ਉਹ ਬਹੁਤ ਜ਼ਿਆਦਾ ਸੇਵਾ ਕਰ ਰਹੇ ਆ। ਸਾਡੇ ਵੀ ਟੀਮ ਦੇ ਜਿਹੜੇ ਤੀਸਰੇ, ਹਾਂਜੀ, ਹਾਂਜੀ।
ਇਨਫਲੂਐਂਸਰ ਆ ਜਿਹੜੇ, ਉਹ ਵੀ ਸਾਰੇ ਬਹੁਤ ਵੱਧ ਚੜ੍ਹ ਕੇ ਹਿੱਸਾ ਦੇ ਰਹੇ ਇਹਦੇ ਵਿੱਚ। ਤੇ ਪੰਜਾਬ ਜਿਹੜਾ ਵਾ ਇਸ ਟਾਈਮ ਬਹੁਤ ਵੱਡੀ ਮਾਰ ਜਿਹੜਾ ਉਹ ਸਹਿ ਰਿਹਾ ਹੈ, ਪਰ ਪੰਜਾਬ ਕਦੀ ਹਾਰਿਆ ਨਹੀਂ ਹੈ। ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਹੈ ਤੇ ਚੜ੍ਹਦੀ ਕਲਾ 'ਚ ਹੀ ਇਹ ਰਹੇਗਾ, ਕਿਉਂਕਿ ਸਾਡੇ ਜਿਹੜਾ ਪੰਜਾਬ ਜਿਹੜਾ ਉਹ ਹਮੇਸ਼ਾ ਪੰਜਾਬ ਹੀ ਪੰਜਾਬ ਦੇ ਕੰਮ ਆਉਂਦਾ ਹੈ।
ਸਾਡੇ ਵੀ ਟੀਮ ਦੇ ਜਿਹੜੇ ਤੀਸਰੇ ਮੈਂਬਰ ਆ ਭੈਣ ਜੀ, ਉਹ ਸਾਡੇ ਭਾਜੀ ਰੋਜ਼ ਜਿਹੜੀ ਆ ਪ੍ਰਸ਼ਾਦਿਆਂ ਦੀ ਸੇਵਾ ਜਿਹੜੀ ਆ ਉਹ ਲੈ ਕੇ ਜਾ ਰਹੇ ਆ। ਮੇਰੇ ਹਸਬੈਂਡ ਵੀ ਰੋਜ਼ ਪਿੰਡਾਂ ਦੇ ਤੋਂ ਟਰਾਲੀਆਂ ਜਿਹੜੀਆਂ ਉਹ ਭੇਜ ਰਹੇ ਆ। ਸਾਡੇ ਬੱਚੇ ਜਿਹੜੇ ਆ, ਬੇਟੇ ਆ, ਉਹ ਰੋਜ਼ ਟਰਾਲੀਆਂ ਭਰ ਭਰ ਕੇ ਪਿੰਡਾਂ ਦੇ ਵਿੱਚ ਸੇਵਾ ਕਰਨ ਡੇ। ਸੋ ਅਸੀਂ ਅਰਦਾਸ ਕਰਦੇ ਆ, ਪਰਮਾਤਮਾ ਸੱਚੇ ਪਾਤਸ਼ਾਹ ਸਾਡੇ ਭੈਣ ਭਰਾਵਾਂ ਨੂੰ ਜਿਹੜਾ ਭਾਣਾ ਮੰਨਣ ਦਾ ਬਲ ਬਖਸ਼ਣ। ਭੈਣ ਭਰਾ ਫੇਰ ਵੀ ਸਾਡੇ ਸਾਰੇ ਚੜ੍ਹਦੀ ਕਲਾ ਦੇ ਵਿੱਚ ਆ। ਅਸੀਂ ਦੇਖ ਰਹੇ ਆ ਵੀਡੀਓ ਦੇ ਵਿੱਚ ਵੀ ਉਹ ਇੰਨਾ ਮਤਲਬ ਦੁੱਖ ਦੀ ਘੜੀ ਦੇ ਵਿੱਚ ਇੰਨਾ ਨੁਕਸਾਨ ਹੋਣ ਦੇ ਬਾਵਜੂਦ ਵੀ ਵੀਰ ਕਹਿ ਰਹੇ ਆ ਵੀ ਸਾਨੂੰ ਤੁਸੀਂ ਛੱਡੋ, ਅਸੀਂ ਅੱਗੇ ਸੇਵਾ ਕਰਨ ਜਾਣਾ।
ਸੇਵਾ ਕਰਨ ਜਾਣਾ। ਮੈਂ ਕੱਲ੍ਹ ਇੰਸਟਾਗ੍ਰਾਮ ਤੇ ਇੱਕ ਬਾਪੂ ਜੀ ਦੀ ਵੀਡੀਓ ਵੇਖੀ ਸੀ। ਉਹ ਬਾਪੂ ਜੀ ਬੈਠੇ, ਉਹਨਾਂ ਨੂੰ ਪੱਤਰਕਾਰ ਪੁੱਛ ਰਿਹਾ ਵੀ ਤੁਹਾਡਾ ਸਾਰਾ ਕੁਝ ਰੁੜ੍ਹ ਗਿਆ, ਤੁਹਾਨੂੰ ਕਿੱਦਾਂ ਮਹਿਸੂਸ ਹੋਇਆ? ਤੇ ਉਹ ਬਾਪੂ ਜੀ ਹੱਸ ਕੇ ਕਹਿ ਰਹੇ ਸੀ ਕਿ ਵੇਖੋ ਕਿੰਨਾ ਸੋਹਣਾ ਮੌਸਮ ਆ, ਠੰਡੀ ਹਵਾ ਹੋ ਰਹੀ, ਕੋਈ ਨਹੀਂ, ਇਹ ਪਰਮਾਤਮਾ ਦਾ ਕਹਿਰ ਈ, ਇਹ ਲੰਘ ਜਾਣਾ ਵਾ, ਫੇਰ ਸਾਡੇ ਉੱਤੇ ਸਮਾਂ ਜਿਹੜਾ ਵਾ ਪੰਜਾਬ ਤੇ ਅਸੀਂ ਫੇਰ ਵਧੀਆ ਲੈ ਆਉਣਾ।
ਬਹੁਤ ਜ਼ਿਆਦਾ ਸਾਡੇ ਪੰਜਾਬੀਆਂ ਦੇ ਵਿੱਚ ਸਿਦਕ ਬਹੁਤ ਆ। ਸੋ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਅਰਦਾਸ ਕਰਦੇ ਆ, ਰੋਜ਼ ਪਾਠ ਕਰਕੇ ਵੀ ਅਰਦਾਸ ਕਰੀਦੀ, ਸੱਚੇ ਪਾਤਸ਼ਾਹ ਸਾਡਾ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਰਵੇ ਤੇ ਇਸੇ ਤਰ੍ਹਾਂ ਹੀ ਹੱਸਦਾ ਵਸਦਾ ਖੁਸ਼ਹਾਲ ਪੰਜਾਬ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।